ਤੁਸੀਂ ਅਕਸਰ ਹੀ ਡੋਲਫਿਨ ਨੂੰ ਇਨਸਾਨਾਂ ਦੇ ਨਾਲ ਖੇਡਿਆ ਜ਼ਰੂਰ ਵੇਖਿਆ ਹੋਵੇਗਾ। ਅੱਜ ਅਸੀਂ ਤੁਹਾਨੂੰ ਜਿਸ ਡੋਲਫਿਨ ਬਾਰੇ ਦੱਸਾਂਗੇ, ਉਹ ਅਸਲ ਦੇ ਵਿੱਚ ਦੂਜੀਆਂ ਡੋਲਫਿਨਸ ਨਾਲੋਂ ਵੱਖਰੀ ਹੈ। ਹਾਲਾਂਕਿ ਸਾਰੀਆਂ ਡੋਲਫਿਨ ਨੂੰ ਸਭ ਤੋਂ ਖੂਬਸੂਰਤ ਮੱਛੀ ਮੰਨਿਆ ਜਾਂਦਾ ਹੈ, ਪਰ ਅੱਜ ਅਸੀਂ ਤੁਹਾਨੂੰ ਇਹਨਾਂ ਦੀ ਇੱਕ ਅਨੋਖੀ ਪ੍ਰਜਾਤੀ ਦੇ ਬਾਰੇ ਦੱਸਾਂਗੇ। ਉਹਨਾਂ ਨੂੰ ਗੁਲਾਬੀ ਡੋਲਫਿਨ ਜਾਣੀ ਕਿ Pink Dolphin ਕਿਹਾ ਜਾਂਦਾ ਹੈ। ਐਮਾਜ਼ਨ ਪਿੰਕ ਰਿਵਰ ਡੋਲਫਿਨ ਨੂੰ ਬੋਟੋ ਜਾਂ ਬੂਫੀਓ ਜਾਂ ਐਮਾਜ਼ਨ ਰਿਵਰ ਡੋਲਫਿਨ ਵੀ ਕਿਹਾ ਜਾਂਦਾ ਹੈ। ਹਾਲਾਂਕਿ ਇਹ ਸਿਰਫ ਸਾਫ਼ ਪਾਣੀ ਵਿੱਚ ਹੀ ਪਾਏ ਜਾਂਦੇ ਹਨ। ਪਿੰਕ ਰਿਵਰ ਡੋਲਫਿਨ ਨੂੰ ਹੋਰ ਡੋਲਫਿਨ ਦੇ ਮੁਕਾਬਲੇ ਸ਼ਰਮੀਲੇ ਜੀਵ ਮੰਨਿਆ ਜਾਂਦਾ ਹੈ। ਉਹ ਸਥਾਨਕ ਬੱਚਿਆਂ ਨਾਲ ਉਤਸੁਕਤਾ ਦੇ ਨਾਲ ਖੇਡਦੇ ਹਨ ਅਤੇ ਹਮਲਾਵਰ ਵਿਹਾਰ ਬਿਲਕੁਲ ਵੀ ਨਹੀਂ ਕਰਦੇ। ਵਿਗਿਆਨੀਆਂ ਦੇ ਅਨੁਸਾਰ ਉਹ ਖਾਸ ਤੌਰ ਤੇ ਇਕੱਲਤਾ ਪਸੰਦ ਕਰਦੇ ਹਨ। Pink Dolphin ਨੂੰ ਸਭ ਤੋਂ ਬੁੱਧੀਮਾਨ ਡੋਲਫਿਨ ਮੰਨਿਆ ਜਾਂਦਾ ਹੈ। ਜਾਣਕਾਰੀ ਮੁਤਾਬਿਕ ਪੂਰੀ ਤਰ੍ਹਾਂ ਵਧੀ ਹੋਈ ਡੋਲਫਿਨ 2.7 ਮੀਟਰ ਤੱਕ ਲੰਬੀ ਅਤੇ ਇਸ ਦਾ ਭਾਰ 181 ਕਿਲੋਗ੍ਰਾਮ ਤੱਕ ਹੋ ਸਕਦਾ ਹੈ। ਇਸ ਦੀ ਉਮਰ 30 ਸਾਲ ਤੱਕ ਹੁੰਦੀ ਹੈ। Pink Dolphin ਆਪਣੇ ਗੁਲਾਬੀ ਰੰਗ ਲਈ ਮਸ਼ਹੂਰ ਹਨ, ਪਰ ਉਹ ਇਸ ਤਰ੍ਹਾਂ ਪੈਦਾ ਨਹੀਂ ਹੋਏ ਹੁੰਦੇ ਹਨ। ਜਾਣਕਾਰੀ ਅਨੁਸਾਰ ਇਹ ਡੋਲਫਿਨ ਵੀ ਭੂਰੇ ਰੰਗ ਦੀਆਂ ਹੁੰਦੀਆਂ ਹਨ, ਪਰ ਉਮਰ ਦੇ ਨਾਲ ਹੌਲੀ-ਹੌਲੀ ਇਹ ਪਿੰਕ ਹੋ ਜਾਂਦੀਆਂ ਹਨ। ਨਰ ਡੋਲਫਿਨ ਮਾਦਾ ਨਾਲੋਂ ਜ਼ਿਆਦਾ ਗੁਲਾਬੀ ਹੁੰਦੇ ਹਨ।